ਜਿੰਨੇ ਕੁ ਰੇਟਾਂ ਵਾਸਤੇ ਤੇ ਜਿਹੜੇ ਜਿਹੜੇ ਏਰੀਏ ਚੋਂ ਤੁਸੀਂ ਕਮੈਂਟ ਪਾਏ ਸੀਗੇ, ਉੱਥੋਂ ਹੀ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਵਧੀਆ ਰੇਟਾਂ 'ਚ। ਸਾਰੀਆਂ ਗੱਡੀਆਂ ਦੀ ਆਪਾਂ ਗੱਲ ਕਰਾਂਗੇ। ਬਹੁਤ ਵਧੀਆ ਸੋਹਣੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਆਪਾਂ ਮੋਟਰਸਾਈਕਲ ਵੀ ਲੈ ਕੇ ਪਹੁੰਚੇ ਹਾਂ ਜਮਾ ਨਵਾਂ ਸੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਸਕੂਟੀ ਕੁਝ ਵੀ ਹੈ, ਆਪਣੇ ਕੋਲੇ ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਤੇ ਜਾਣਕਾਰੀ ਸਾਰੀ ਭੇਜ ਦਿਓ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਵਿਫਟ ਡਿਜ਼ਾਇਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਪੰਦਰਾਂ ਮਾਡਲ ਗੱਡੀ ਆ, ਐਲ ਡੀ I model 'ਚ ਗੱਡੀ ਹੈ ਇਹ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਫੁੱਲ ਇੰਸ਼ੋਰੈਂਸ ਹੈ ਜੀ। ਜਲੰਧਰ ਮਾਲਕ ਦਾ ਏਰੀਆ ਗਾ, ਦੂਜੇ ਨਾਮ ਗੱਡੀ ਇਹ ਤੇ ਮਾਲਕ ਕਹਿੰਦੇ ਨੇ ਗੱਡੀ ਅਰਜੈਂਟ ਵੇਚਣੀ ਪੈ ਰਹੀ ਆ, ਵੇਚਣੀ ਤਾਂ ਨਹੀਂ ਸੀਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਗੱਡੀ ਦਾ ਨੰਬਰ ਆਪਾਂ ਨੂੰ punjab ਮਿਲ ਜੂਗਾ, ਬਾਕੀ ਸਾਰਾ ਕੁਝ ਤੁਸੀਂ ਆਪ ਹੀ ਚੈੱਕ ਕਰ ਲਓ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਮਾਲਕ ਕਹਿੰਦੇ ਨੇ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਨਵੇਂ ਟਾਇਰ ਨੇ, ਫੁੱਲ ਇੰਸ਼ੋਰੈਂਸ ਆ, ਪ੍ਰਦੂਸ਼ਣ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਮਾਲਕ ਦਾ ਨੰਬਰ ਅਠਾਨਵੇਂ ਇੱਕ ਸੌ ਤਰਤਾਲੀ ਚੁਹੱਤਰ ਇੱਕ ਸੌ ਇਕਵੰਜਾ। ਨੰਬਰ ਦੋ ਤੇ ਆਪਣੇ ਕੋਲੇ ਮਹਿੰਦਰਾ ਦੀ ਯਾਈਲੋ ਗੱਡੀ ਪਹੁੰਚੀ ਆ, ਹਰਿਆਣਾ ਨੰਬਰ ਹੈ ਜੀ। ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਹੈ ਜੀ, ਗੱਡੀ ਚੈੱਕ ਕਰੋ। ਗੋਲਡਨ ਜੇ ਰੰਗ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਆ। ਅੰਦਰੋਂ ਜੇ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਪੂਰੀ ਵਧੀਆ ਗੱਡੀ ਦੇਖਣ ਨੂੰ ਮਿਲੂਗੀ। ਹਰਿਆਣਾ ਨੰਬਰ ਹੈ, ਇੰਜਣ ਉਂਜਣ ਪੂਰਾ ਵਧੀਆ ਸੀ, ਘਰੇ ਖੜੀ ਹੈ ਮਾਲਕ ਦੀ, ਵਧੀਆ ਮਾਲਕ ਨੇ ਰੱਖੀ ਹੋਈ ਹੈ ਜੀ ਗੱਡੀ, ਇਹ ਵਧੀਆ ਚਲਾਈ ਹੋਈ ਹੈ। ਮਾਡਲ ਆਪਾਂ ਨੂੰ ਦੋ ਹਜ਼ਾਰ ਦਸ ਮਿਲੂਗਾ, ਸੈਕਿੰਡ ਓਨਰ ਗੱਡੀ ਹੈ ਜੀ, ਦੂਜੇ ਨਾਮ ਹੈ। ਬਾਕੀ ਫੋਟੋਆਂ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਅੰਦਰ ਬਾਹਰ ਦੀਆਂ, ਉੱਤੇ ਥੱਲੇ ਦੀਆਂ, ਸਾਰਾ ਕੁਝ ਇਹਨਾਂ ਨੇ ਫੋਟੋਆਂ ਰਾਹੀਂ ਦਿਖਾਈ ਦਿੱਤਾ ਜੀ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਘਾਟਾ ਵਾਧਾ ਕਰਕੇ ਮਾਲਕ ਗੱਡੀ ਆਪਦੀ ਸੇਲ ਕਰ ਦੇਣਗੇ, ਇੱਕ ਪਚਾਸੀ ਦੇ ਵਿੱਚੋਂ ਹੋ ਜਾਊਗਾ ਮੌਕੇ ਤੇ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਸੀ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਦੇਖਣ ਦਾ ਚਾਹਵਾਨ ਹੈ, ਜਾ ਕੇ ਦੇਖਣਾ ਚਾਹੁੰਦਾ ਹੈ, ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਨੱਬੇ ਪੰਜ ਸੌ ਉਨਤਾਲੀ ਪੈਂਹਠ ਪੰਜ ਸੌ ਅੜਤਾਲੀ ਗੱਲ ਕਰ ਲਿਓ ਸੀ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਸੀ। ਆਪਣਾ ਜਿਹੜਾ ਇਹ ਨੰਬਰ ਹੈ ਜੀ WhatsApp number, ਇਹ ਤੇ ਫੋਨ ਨਹੀਂ ਲੱਗਣਾ ਜੀ, ਨਾ ਹੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਮਿਲਣੀ ਹੈ ਜੀ। ਇਹ ਨੰਬਰ ਜਿਹੜਾ ਹੈਗਾ ਜੀ ਸਿੱਧਾ WhatsApp ਤੇ ਐਡ ਭੇਜਣ ਵਾਸਤੇ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਉਹ ਭੇਜਣ ਵਾਸਤੇ ਹੈ, ਕੋਈ ਜਾਣਕਾਰੀ ਨਹੀਂ ਮਿਲਣੀ। ਜਾਣਕਾਰੀ ਕੋਈ ਵੀ ਲੈਣੀ ਹੈ ਜਾਂ ਕੁਝ ਵੀ ਪੁੱਛਣਾ ਹੈ, ਮਾਲਕ ਦਾ ਸਿੱਧਾ ਨੰਬਰ ਆਪਾਂ ਵੀਡੀਓ 'ਚ ਦੇ ਦਿੰਨੇ ਹਾਂ ਜੀ। ਗੱਲ ਕਰਾਂਗੇ ਆਪਾਂ ਕਰੇਟਾ ਗੱਡੀ ਦੀ।
ਕਰੇਟਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਇੱਕ ਪੁਆਇੰਟ ਚਾਰ ਡੀਜ਼ਲ ਵੇਰੀਐਂਟ ਜੀ, ਓਰੀਜਨਲ ਸਾਰਾ ਰੰਗ ਹੈ ਜੀ, ਕੋਈ ਨਾ ਤਾਂ ਟੱਚਿੰਗ ਨਾ ਕੋਈ ਰੰਗ ਹੋਈ ਹੈ, ਸਾਰਾ ਕੁਝ ਵਧੀਆ ਹੈ। ਦੋਵੇਂ ਚਾਬੀਆਂ ਓਰੀਜਨਲ ਗੱਡੀ ਦੀਆਂ ਆਪਾਂ ਨੂੰ ਨਾਲ ਮਿਲ ਜਾਣਗੀਆਂ। ਸੀਟ ਕਵਰ ਸਾਰਾ ਕੁਝ ਆਪਾਂ ਨੂੰ ਵਧੀਆ ਨਵਾਂ ਮਿਲੂਗਾ ਜੀ। ਟੱਚ ਸਕਰੀਨ ਲੱਗੀ ਹੋਈ ਹੈ। ਸਾਢੇ ਪੰਜ ਲੱਖ ਰੁਪਿਆ ਰੇਟ ਫਿਕਸ ਮਾਲਕ ਨੇ ਕਿਹਾ ਹੈਗਾ। ਤਰਨ ਤਾਰਨ ਮਾਲਕ ਦਾ ਏਰੀਆ, ਜਾ ਕੇ ਕੋਈ ਗੱਡੀ ਨੂੰ ਦੇਖਣਾ ਚਾਹੁੰਦਾ ਜਾ ਕੇ ਦੇਖ ਵੀ ਸਕਦਾ, ਐਨ ਓ ਸੀ ਮਿਲ ਜੂਗੀ। ਸਾਰਾ ਕੁਝ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਬਾਕੀ ਤੁਹਾਨੂੰ ਗੱਡੀ ਕਿਵੇਂ ਦੀ ਲੱਗੀ ਇਹ ਕਰੇਟਾ, ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਮਾਲਕ ਦਾ ਨੰਬਰ ਸਕਰੀਨ ਤੇ ਨੱਬੇ ਦੋ ਸੌ ਇਕੱਤੀ ਤੇਰਾਂ ਸੱਤ ਸੌ ਇਕਵੰਜਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਕਰੋ ਜੀ ਗੱਲਬਾਤ ਤੁਸੀਂ ਆਪੇ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਰਿਟਜ਼ ਗੱਡੀ ਦੀ। Ritz V X I petrol variant plus C N G kit ਵੀ ਲੱਗੀ ਹੋਈ ਹੈ ਜੀ। ਬਹੁਤ ਸੋਹਣੀ ਗੱਡੀ ਆਪਾਂ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਕੰਡੀਸ਼ਨ ਆਲ ਓਕੇ ਆ, ਡਾਕੂਮੈਂਟਸ ਸਾਰੇ ਆਪਾਂ ਨੂੰ ਨਾਲ ਕੰਪਲੀਟ ਮਿਲ ਜਾਣਗੇ। ਦਸ ਮਾਡਲ ਹੈ ਇਹ ਤੇ ਸਾਰਾ ਕੁਝ ਵਧੀਆ ਸੀ। ਅਰਜੈਂਟ ਸੇਲ ਕਰਨੀ ਆ ਮਾਲਕ ਨੇ ਤੇ ਮਾਲਕ ਕਹਿੰਦੇ ਨੇ ਟਾਇਰ ਮਿਲ ਜਾਣਗੇ ਸੱਤਰ ਤੋਂ ਪਚੱਤਰ ਪੈਸੇ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਅਸੀਂ ਸਾਰੇ ਪਾਸਿਓਂ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਕਹਿੰਦੇ ਨੇ ਵੀ ਮਾਲਕ ਦਾ ਜਿਹੜਾ ਏਰੀਆ ਜੀ ਫਤਿਹਗੜ੍ਹ ਚੂੜੀਆਂ ਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ, ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਕਿਸੇ ਨੇ ਚਲਾ ਕੇ ਦੇਖਣੀ ਹੋਈ ਚਲਾ ਕੇ ਦੇਖ ਸਕਦੇ ਹੋ। ਡੇਢ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ, ਕੋਈ ਫਿਕਸ ਰੇਟ ਨਹੀਂ ਹੈਗਾ ਸੀ, ਘਾਟਾ ਵਾਧਾ ਕੀਤਾ ਜਾਊਗਾ। ਜੇ ਕੋਈ ਫਿਕਸ ਰੇਟ ਹੁੰਦਾ, ਜਿਵੇਂ ਕਿ ਪਿੱਛੇ ਕਰੇਟਾ ਗੱਡੀ ਦਾ ਰੇਟ ਫਿਕਸ ਸੀਗਾ, ਆਪਾਂ ਕਨਫਰਮ ਕਰ ਦਿੰਨੇ ਹੁੰਨੇ ਆ ਜੀ ਵੀਡੀਓ 'ਚ ਵੀ ਰੇਟ ਫਿਕਸ ਹੈ, ਘਾਟਾ ਵਾਧਾ ਹੋਣਾ ਨਹੀਂ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਜਿਹੜੇ ਮਾਲਕ ਨੇ ਰਿਟਜ਼ ਗੱਡੀ ਦੇ, ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਚਿੱਟੇ ਰੰਗ ਦੀ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਸੀਗੇ ਤੇ ਕਿਸੇ ਨੂੰ ਪਸੰਦ ਆਈ ਹੈ ਕਰੋ ਗੱਲਬਾਤ, ਜਾ ਕੇ ਦੇਖੋ, ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਵੀਡੀਓ ਆਪਾਂ ਹਰ ਰੋਜ਼ ਨਵੀਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਏਰੀਆ ਚੋਂ ਮਸ਼ੀਨਰੀਆਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅਗਲੀ ਵੀਡੀਓ 'ਚ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਝ ਭੇਜ ਦਿਓ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਬਸ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਆਪਣਾ ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਬਾਕੀ ਵੀਡੀਓ ਵਧੀਆ ਲੱਗੀ ਹੈ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ।
ਤੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਹੈ ਜਿੱਥੇ ਸਬਸਕ੍ਰਾਈਬ ਲਿਖਿਆ ਹੋਇਆ, ਉਹਨੂੰ ਦੱਬ ਦਿਓ। ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਮੈਸੇਜ ਡੇਲੀ ਪਹੁੰਚ ਜਾਇਆ ਕਰੂਗਾ ਆਪਣੀ ਨਵੀਂ ਵੀਡੀਓ ਦਾ। ਗੱਲ ਕਰਾਂਗੇ ਜੀ ਆਪਾਂ ਹੁਣ ਮੋਟਰਸਾਈਕਲ ਦੀ। ਮੋਟਰਸਾਈਕਲ ਦੋ ਹਜ਼ਾਰ ਇੱਕੀ ਮਾਡਲ ਹੀਰੋ ਡੀਲਕਸ ਲੈ ਕੇ ਪਹੁੰਚੇ ਹਾਂ ਜੀ। ਕੰਡੀਸ਼ਨ ਆ ਲੁਕੀ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਪਹੁੰਚੀ ਹੈ ਜੀ। ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਸੀਗੇ ਸੇਲ ਕਰ ਦਾਂਗੇ। ਐਚ ਆਰ ਨੰਬਰ ਆਪਾਂ ਨੂੰ ਮੋਟਰਸਾਈਕਲ ਇਹ ਮਿਲੂਗਾ, ਐਚ ਆਰ ਨੰਬਰ ਹੈ। ਕੰਡੀਸ਼ਨ ਆ ਲੁਕੀ ਸੀ, ਰੰਗ ਰੁੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਨਾ ਤਾਂ ਕੋਈ ਕੋਈ ਪਾਰਟਸ ਦਾ ਟੁੱਟਿਆ ਹੋਇਆ, ਨਾ ਕੋਈ ਐਕਸੀਡੈਂਟ ਹੋਇਆ। ਇਹ ਸਿਰਸਾ ਮਾਲਕ ਦਾ ਏਰੀਆ ਗਾ। ਜੇ ਕਿਸੇ ਨੂੰ ਪਸੰਦ ਆਇਆ ਸਿਰਸਾ ਏਰੀਆ 'ਚ ਜਾ ਕੇ ਦੇਖ ਵੀ ਸਕਦੇ ਹੋ ਤੇ ਪਸੰਦ ਆਇਆ, ਖਰੀਦਣ ਦਾ ਕੋਈ ਚਾਹਵਾਨ ਹੈਗਾ ਤਾਂ ਜਾਓ ਮਾਲਕ ਦੇ ਘਰੇ, ਦੇਖੋ, ਗੱਲਬਾਤ ਕਰੋ ਤੇ ਖਰੀਦ ਕੇ ਲਿਆ ਸਕਦੇ ਹੋ ਜੀ। ਤੇ ਮਾਲਕ ਦਾ ਨੰਬਰ ਨੜਿਨਵੇਂ ਨੌ ਸੌ ਸੱਠ ਤੇ ਉਨਾਸੀ ਚਾਰ ਸੌ ਉਨਾਸੀ, ਗੱਲ ਕਰ ਲਿਓ ਆਪ ਹੀ ਤੁਸੀਂ। ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਮਰੂਤੀ ਅੱਠ ਸੌ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਮਾਨਸਾ ਏਰੀਆ ਚੋਂ। ਗੱਡੀ ਦੀ ਕੰਡੀਸ਼ਨ ਬਹੁਤ ਸਾਫ਼ ਆਪਾਂ ਨੂੰ ਮਿਲੂਗੀ ਤੇ ਗੱਡੀ ਦਾ ਮਾਡਲ ਦੋ ਹਜ਼ਾਰ ਪੰਜ ਹੈ, ਕੰਡੀਸ਼ਨ ਵਧੀਆ ਜੀ। ਰੰਗ ਦੇਖੋ ਤੁਸੀਂ, ਬਹੁਤ ਵਧੀਆ ਰੰਗ ਗੱਡੀ ਦਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਤੇ ਸਿਲਵਰ ਰੰਗ ਦੇ ਵਿੱਚ ਗੱਡੀ ਹੈ ਜੀ ਇਹ। ਬਿਆਲੀ ਹਜ਼ਾਰ ਰੁਪਿਆ ਮਾਲਕ ਨੇ ਰੇਟ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ। ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਨਸਾ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਸਿਲਵਰ ਰੰਗ ਦੀ ਗੱਡੀ ਆ, ਪੰਜ ਮਾਡਲ ਹੈ, ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਜੀ ਸਤਾਨਵੇਂ ਅੱਠ ਸੌ ਪੂਰਾ ਜ਼ੀਰੋ ਅਠੱਤੀ ਉੱਨੀ। ਕੋਈ ਵੀ ਗੱਲ ਕਰਨੀ ਹੋਈ ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ। ਤੇ ਅਗਲੀ ਵੀਡੀਓ 'ਚ ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਨੰਬਰ ਆਪਣਾ ਉੱਤੇ ਲਿਖਿਆ ਰਹਿੰਦਾ ਸੀ। ਅਗਲੀ ਵੀਡੀਓ ਵਾਸਤੇ ਕਮੈਂਟ ਵੀ ਲਾਜ਼ਮੀ ਕਰਿਓ, ਵੀਡੀਓ ਬਾਰੇ ਜ਼ਰੂਰ ਰਿਵਿਊ ਦਿਓ ਜੀ ਕਿਵੇਂ ਦੀ ਲੱਗੀ ਵੀਡੀਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਜਲਦੀ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਗੱਡੀ ਮੋਟਰਸਾਈਕਲ ਬੁਲਟ ਸਕੂਟੀ ਦੇ ਨਾਲ ਜੀ।